ਉਹ ਹਰਪਾਲ ਸਿੰਘ ਖਾਰਾ ਵਕੀਲ ਮੈਨੂੰ ਕੱਲ੍ਹ ਦੱਸਣ ਲੱਗਿਆ, ਕਹਿੰਦਾ ਲੱਖੇ, ਇੱਥੇ ਮੇਰੇ ਕੋਲੇ ਆਪਣੇ ਪੰਜਾਬੀ ਮੁਸਲਮਾਨ ਇਕੱਠੇ ਹੋ ਕੇ ਆ ਗਏ, ਕਹਿੰਦੇ ਸਾਡੀ ਦਰਗਾਹ ਤੇ ਕਬਜ਼ਾ ਹੋ ਗਿਆ। ਆ ਜਿੰਨੇ ਰੋਹਿੰਗੇ ਰਹੁੰਗੇ ਤੇ ਇੱਥੇ ਯੂਪੀ ਤੋਂ ਮੁਸਲਮਾਨ, ਉਹ 25-30 ਹਜ਼ਾਰ ਆ ਕੇ ਇਕੱਠੇ ਹੀ ਬਹਿ ਗਿਆ। ਆਪਣਿਆਂ ਦੀ ਗਿਣਤੀ 400-500 ਪੰਜਾਬੀ ਮੁਸਲਮਾਨਾਂ ਦੀ। ਤੇ ਗੜਬੜਾਂ ਚਾਰ ਚੁਫੇਰੇ ਹੈ। ਸੋ ਅੱਜ ਪੰਜਾਬ ਜਗਤ ਬਚਾਉਣ ਲਈ ਪੰਜਾਬ ਦੇ ਹਿੰਦੂ ਨੂੰ, ਪੰਜਾਬ ਦੇ ਮੁਸਲਮਾਨ ਨੂੰ, ਪੰਜਾਬ ਦੇ ਸਿੱਖਾਂ ਨੂੰ ਇੱਕ ਫਰੰਟ ਤੇ, ਇੱਕ ਮੰਚ ਤੇ ਇਕੱਠੇ ਹੋਣ ਦੀ ਲੋੜ ਹੈ। ਆਪਾਂ ਇਕੱਠੇ ਹੋ ਕੇ ਲੜਾਈ ਲੜੀਏ। ਪਰ ਮੈਂ ਫੇਰ ਕਹਿਣਾ, ਬਾਈਕਾਟ ਕਰਨ ਦੀ ਲੋੜ ਆ। ਜਿਵੇਂ ਸਾਡੇ ਸਾਥੀ ਖੜ੍ਹਿਆ ਭਗਵੰਤ ਸਿੰਘ ਆ, ਗੌਰਵ ਰਾਣਾ ਜੀ ਵਧੀਆ ਕੰਮ ਕਰ ਰਿਹਾ ਰੋਪੜ ਦੇ ਵਿੱਚ। ਉੱਥੋਂ ਦਾ ਚੌਧਰੀ ਤੁਸੀਂ ਦੇਖਿਆ ਹੋਣਾ, ਉਹ ਨਗਰ ਕੌਂਸਲ ਦਾ ਪਤਾ ਨਹੀਂ ਮੈਂਬਰ ਆ, ਪਤਾ ਨਹੀਂ ਕੌਂਸਲਰ ਆ, ਪਤਾ ਨਹੀਂ ਕੌਣ ਆ ਅਨੰਦਪੁਰ ਸਾਹਿਬ ਦਾ। ਉਹ ਸ਼ਰੇਆਮ ਉਹਨਾਂ ਦੇ ਹੱਕ 'ਚ ਖੜ੍ਹ ਕੇ ਬੋਲੀ ਜਾਂਦਾ, ਉਹਨਾਂ ਦੇ ਖਿਲਾਫ ਬੋਲੀ ਜਾਂਦਾ। ਇਹੋ ਜਿਹੇ ਬੰਦਿਆਂ ਦਾ ਪੂਰਨ ਤੌਰ ਤੇ ਬਾਈਕਾਟ ਕਰੋ, ਨਖੇੜ ਕੇ ਸਾਈਡ ਕਰ ਦਿਓ ਬੰਦੇ। ਮਸਲਾ ਇਕੱਲੀ ਰੋਜੀ ਰੋਟੀ ਦਾ ਨਹੀਂ ਰਿਹਾ, ਮਸਲਾ ਸਾਡੀ ਪਛਾਣ ਖਤਮ ਹੋ ਰਹੀ ਹੈ। ਜਿਹੜੀ ਪਛਾਣ ਖਾਤਰ ਸਾਡੇ ਗੁਰੂਆਂ ਨੇ ਪਰਿਵਾਰ ਕੁਰਬਾਨ ਕੀਤੇ ਆ, ਜੰਗਾਂ ਲੜੀਆਂ ਨੇ, ਘੱਲੂਘਾਰੇ ਝੱਲੇ ਆ, ਸਾਡੀਆਂ ਮਾਵਾਂ ਨੇ ਟੋਟੇ ਕਰਕੇ ਬੱਚਿਆਂ ਦੇ ਆਪਣੀਆਂ ਝੋਲੀਆਂ 'ਚ ਪਵਾ ਲਏ, ਨੇਜਿਆਂ ਤੇ ਟੰਗਾ ਲਏ, ਇਸ ਕੌਮ ਦੀ ਹੋਂਦ ਨੂੰ ਜਿਉਂਦਾ ਰੱਖਣ, ਇਹ ਧਰਤੀ ਦੀ ਸਭਿਅਤਾ ਨੂੰ ਜਿਉਂਦਾ ਰੱਖਣ ਦੇ ਲਈ, ਅੱਜ ਉਹ ਮਰ ਰਹੀ ਹੈ। ਸੋ ਮੈਂ ਫੇਰ ਕਹਿਣਾ, ਇਹ ਜਿਹੜਾ ਨਾਅਰਾ ਆਉਂਦਾ ਵਾਰ-ਵਾਰ ਕਿ ਪ੍ਰਵਾਸੀ ਭਜਾਓ, ਪੰਜਾਬ ਬਚਾਓ, ਇਹ ਕੋਈ ਨਫ਼ਰਤ ਦੇ ਵਿੱਚੋਂ ਨਿਕਲਿਆ ਹੋਇਆ ਨਹੀਂ ਹੈ। ਜੋ ਸਾਡੇ ਫਿਕਰ ਨੇ ਅੰਦਰ, ਜੋ ਚਿੰਤਾ ਸਾਨੂੰ ਵੱਢ ਵੱਢ ਖਾ ਰਹੀ ਹੈ, ਉਹ ਚੋਂ ਨਿਕਲੀਆਂ ਹੋਈਆਂ ਗੱਲਾਂ ਨੇ। ਉਹ ਭਾਵੁਕ ਹੋ ਕੇ ਸਾਡੇ ਲੋਕ ਨਾਅਰਾ ਮਾਰ ਦਿੰਦੇ ਆ। ਪਰ ਮੈਂ ਫੇਰ ਕਹਿਣਾ, ਜਦੋਂ ਅਸੀਂ ਹਿੰਸਕ ਹੋਵਾਂਗੇ, ਸੰਘਰਸ਼ ਸਾਡਾ ਰਾਹੋਂ ਕੁਰਾਹੇ ਪੈ ਜਾਣਾ, ਇਹਨਾਂ ਨੂੰ ਮੌਕਾ ਮਿਲ ਜਾਣਾ ਵੀ ਚਲੋ ਜੀ, ਇਹ ਤਾਂ ਜੀ ਆਹ ਦੇਖੋ। ਕੋਈ ਨੈਸ਼ਨਲ ਮੀਡੀਆ ਨੇ ਖਬਰ ਨਹੀਂ ਚਲਾਈ ਹਰਵੀਰ ਦੀ ਕਿ ਇਹਦੀ ਦਰਿੰਦਗੀ ਨਾਲ ਮੌਤ ਦੇ ਘਾਟ ਉਤਾਰਿਆ। ਖਬਰ ਕੱਲ੍ਹ ਇੱਕ ਕੀ ਚੱਲੀ ਚੈਨਲ ਦੇ ਉੱਤੇ ਕਿ ਦੇਖੋ ਜੀ, ਬਿਹਾਰੀਆਂ ਨੂੰ, ਯੂਪੀਆਂ ਨੂੰ, ਹਿਮਾਚਲੀਆਂ ਨੂੰ ਪੰਜਾਬ ਚੋਂ ਭਜਾਉਣਾ ਸ਼ੁਰੂ ਕਰਤਾ। ਮਹਾਰਾਸ਼ਟਰ ਦੇ ਵਿੱਚ ਮਰਾਠੇ ਲੜਦੇ ਆ ਕਿ ਨਹੀਂ ਲੜਦੇ? ਆ ਤਾਮਿਲ ਲੜਦੇ ਆ ਕਿ ਨਹੀਂ ਲੜਦੇ? ਬੰਗਾਲੀ ਲੜਦੇ ਆ। ਉੱਥੇ ਕੋਈ ਖਬਰ ਨਹੀਂ ਆਉਂਦੀ। ਲੋਕ ਕੁੱਟਦੇ, ਬੱਸਾਂ ਕੱਢ ਕੱਢ ਕੁੱਟਦੇ ਆ, ਰੇਲ ਗੱਡੀਆਂ ਕੱਢ ਕੱਢ ਕੁੱਟਦੇ ਆ। ਸਾਡੇ ਸਰੋਦੀ ਟੈਗ ਮਾਰ ਦਿੰਦੇ ਆ ਤੇ ਆਪਾਂ ਡਰ ਜਾਂਦੇ ਆ ਵੀ ਹੈਂ, ਇਹ ਤਾਂ ਗੱਲ ਹੀ ਹੋਰ ਪਾਸੇ ਨੂੰ ਤੁਰ ਪਈ। ਸੋ ਜ਼ੋਰ ਦੇ ਨਾਲ ਸਾਨੂੰ ਇਹ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਸਿਰ ਜੋੜਨ ਦੀ ਲੋੜ ਆ ਭਰਾਵੋ, ਨਹੀਂ ਸਾਰੇ ਪਾਟੇ ਰਹਾਂਗੇ, ਛਿੱਤਰ ਸਾਰਿਆਂ ਦੇ ਵਾਰੀ ਵਾਰੀ, ਕਿਸੇ ਦੀ ਵਾਰੀ ਪਹਿਲਾਂ, ਕਿਸੇ ਦੀ ਮਗਰੋਂ ਆਉਣੀ ਆਉਣੀ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਅਖੀਰ ਤੇ ਫੇਰ ਕਹਿਣਾ ਕਿ ਅਸੀਂ ਜਦੋਂ ਮੰਗ ਪੱਤਰ ਦੇਣ ਜਾਈਏ, ਉਦੋਂ ਬਾਅਦ ਜਿੰਨੇ ਵੀ ਸੁਹਿਰਦ ਸੱਜਣ ਆਏ ਆ, ਵੱਖ-ਵੱਖ ਜਥੇਬੰਦੀਆਂ ਤੋਂ, ਕਿਸਾਨਾਂ ਤੋਂ, ਮਜ਼ਦੂਰਾਂ ਤੋਂ, ਸ਼ਹਿਰ ਵਾਸੀ ਆਏ ਆ। ਔਰ ਵਧੀਆ ਗੱਲ ਇਹ ਹੋਈ ਹੈ ਜੇ ਇੱਥੇ ਪਤਾ ਲੱਗਿਆ ਕਿ ਜਿਹੜੀਆਂ ਪੰਚਾਇਤਾਂ ਨੇ ਮਤੇ ਪਾਏ ਆ ਪਿੰਡਾਂ 'ਚ ਹੁਸ਼ਿਆਰਪੁਰ ਦੇ ਵਿੱਚ, ਉਹ ਹਿੰਦੂ ਪੰਚਾਇਤਾਂ ਨੇ ਜ਼ਿਆਦਾਤਰ। ਇਹ ਵਧੀਆ ਗੱਲ ਹੈ। ਸਾਰੇ ਜਿੰਨੇ ਆਪਾਂ ਇੱਥੇ ਆਏ ਆ, ਇਕੱਠੇ ਹੋਏ ਆ, ਇੱਕ ਕਮੇਟੀ ਬਣਾ ਕੇ, ਮੀਟਿੰਗ ਕਰਕੇ, ਅਗਲੀ ਰੂਪਰੇਖਾ ਦੇ ਕੇ ਇਹਨੂੰ ਵੀ ਕਿਵੇਂ ਅੱਗੇ ਵਧਣਾ, ਕਿਵੇਂ ਅੱਗੇ ਵੱਡਾ ਇਕੱਠ ਕਰਨਾ, ਜਿਵੇਂ ਕੰਗਵੀਰ ਨੇ ਕਿਹਾ ਵਿਧਾਨ ਸਭਾ ਵੱਲ ਨੂੰ ਜਾਣਾ ਹੈ ਜਾਂ ਪੰਜਾਬ ਦੇ ਵਿੱਚ ਕੀ ਕਰਨਾ ਹੈ, ਉਹਦੇ ਲਈ ਹੌਲੀ ਹੌਲੀ ਪੜਾਅ ਦਰ ਪੜਾਅ, ਪੜਾਅ ਪੂਰੇ ਪੰਜਾਬ ਜਾਣਾ ਪੈਂਦਾ।
ਤਾਂ ਜਾ ਕੇ ਆਪਾਂ ਇਹ ਜਿਹੜਾ ਮੋਰਚਾ ਫਤਿਹ ਕਰ ਸਕਦੇ ਹਾਂ। ਵੀ ਬਸ ਠੀਕ ਹੈ, ਪਹਿਲਾਂ ਆਪਾਂ ਕੁੰਬੜਾ ਭੁੱਲ ਗਏ, ਜਗਤਪੁਰਾ ਭੁੱਲ ਗਏ, ਬਲੌਂਗੀ ਭੁੱਲ ਗਏ, ਹੁਣ ਇਹ ਭੁੱਲ ਜਾਂਗੇ। ਬੜੀ ਬਹੁਤ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਜਦੋਂ ਮੈਂ ਬੱਚੇ ਦੀ ਤਸਵੀਰ ਦੇਖੀ ਨਾ ਬਾਈ, ਰਾਤ ਨੂੰ ਸੌਂ ਨਹੀਂ ਸਕਿਆ ਜੀ। ਫਿਰ ਉਹ ਰੋਜ਼ ਵੀ ਚੇਤੇ ਆਈ ਕੁੜੀ ਲੁਧਿਆਣੇ ਦੇ ਵਿੱਚ ਜਿਹੜੀ ਵਿਚਾਰੀ ਬੱਚੀ, ਉਹਦਾ ਵੀ ਗਲ ਦੱਬ ਕੇ ਮਾਰਤੀ ਸੀ। ਉਹਦੇ ਵੀ ਅੰਦਰ ਫੇਫੜਿਆਂ ਦੇ ਵਿੱਚੋਂ, ਪੋਸਟਮਾਰਟਮ ਦੇ ਵਿੱਚੋਂ ਨਾ ਰੇਤਾ ਨਿਕਲਿਆ ਸੀ। ਉਹ ਦੱਬੀ ਜਦੋਂ ਸਾਹ ਨਾ ਬੱਚੀ ਨੇ ਲਿਆ ਤੇ ਅੰਦਰ ਰੇਤਾ ਚਲਿਆ ਗਿਆ। ਤੇ ਇਸ ਬੱਚੇ ਨੇ ਐਡੀ ਜੀਭ ਇਹਦੀ ਇੰਨੀ ਵੱਢੀ ਗਈ ਦਰਦ ਨਾਲ। ਇੱਕ ਹੋਰ ਦੇਖ ਲਓ, ਆਹ ਹੁਣ ਜਿੰਨਾ ਸੋਸ਼ਲ ਮੀਡੀਆ ਦੇ ਉੱਤੇ ਰੌਲਾ ਗਾਲਾ ਪਿਆ, YouTube ਦੇ ਉੱਤੇ, ਕੋਈ ਇੰਸਟਾਗ੍ਰਾਮ ਤੇ, ਫੇਸਬੁੱਕਾਂ ਦੇ ਉੱਤੇ, ਚੈਨਲਾਂ ਦੇ ਉੱਤੇ ਸਰਕਾਰ ਵੀਡੀਓ ਲਾਉਣ ਲੱਗ ਗਈ। ਤੁਸੀਂ ਕੋਈ ਕਾਨੂੰਨ ਦੀ ਗੱਲ ਕਰੋ, ਸੰਵਿਧਾਨ ਦੇ ਦਾਇਰੇ 'ਚ ਰਹਿ ਗੱਲ, ਉਹ ਵੀ ਵੀਡੀਓ ਲਾ ਦਿੰਦੇ ਆ। ਚਲੋ ਵੀਡੀਓ ਨਹੀਂ ਹੁੰਦੀਆਂ ਹੁਣ। ਉਸ ਤਰ੍ਹਾਂ ਆਉਣ ਵਾਲੇ ਦਿਨਾਂ ਵਿੱਚ ਚੈਨਲ ਬੰਦ ਕਰ ਦੇਣੇ, ਉਹੋ ਜਿਹੇ ਬੰਦਿਆਂ ਨੂੰ ਵੀ ਬੈਨ ਹੀ ਕਰ ਦੇਣ। ਇਹ ਵੀ ਤੁਹਾਡੀ ਆਵਾਜ਼ ਦੱਬੀ ਜਾਣੀ ਹੈ। ਇਹਦੇ ਵੀ ਆਪਾਂ ਨੂੰ ਗੌਰ ਕਰਨੀ ਪੈਣੀ ਵੀ ਅਸੀਂ ਆਪਣਾ ਜਿਹੜਾ ਨੈਟਵਰਕ ਆ ਕਿਵੇਂ ਚਲਾਵਾਂਗੇ, ਕਿਵੇਂ ਇਕੱਠੇ ਹੋਣਾ, ਕਿਵੇਂ ਮੀਟਿੰਗਾਂ ਕਰਨੀਆਂ। ਸੋ ਪ੍ਰਬੰਧਕਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸੰਗਤ ਦਾ ਧੰਨਵਾਦ। ਆਓ ਆਪਾਂ ਇਕੱਠੇ ਹੋ ਕੇ ਪੰਜਾਬ ਪ੍ਰੋਜੈਕਟ ਬਚਾਉਣ ਲਈ, ਕਾਨੂੰਨ ਬਣਾਉਣ ਲਈ ਇਕੱਠੇ ਹੋ ਕੇ ਆਪਾਂ ਜ਼ੋਰ ਮਾਰੀਏ, ਕਾਫਲੇ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।